ਸਤਿ ਸ੍ਰੀ ਅਕਾਲ ਸੱਜਣੋ, ਸਾਰਿਆਂ ਨੂੰ ਸਵਾਗਤ ਆ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਬੰਦੀ ਛੋੜ ਤੇ ਦਿਵਾਲੀ ਦੀਆਂ ਆਪ ਜੀ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਪਹੁੰਚੇ ਆ ਮੰਡੀ ਵੱਲਾ ਵੇਰਕਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜਗਦੀਪ ਡੇਅਰੀ ਫਾਰਮ ਡੋਗਰ ਵਾਲਿਆਂ ਕੋਲ ਪਹੁੰਚੇ ਆ ਤੇ ਰੌਣਕਾਂ ਲੱਗੀਆਂ ਪਈਆਂ ਸੱਜਣੋ। ਪੂਰੇ ਮੰਡੀ ਜਿਹੜੀ ਆਵਾਂ ਧਾਵਾਂ ਦੇ ਚੱਲਣ ਦੇ, ਚੰਗੇ ਚੰਗੇ ਦੁਧਾਰੂ ਪਸ਼ੂ ਬਾਈ ਦੇ ਕੋਲ ਆ। ਇੱਕ ਚਲੋ ਵੈਸੇ ਬਾਈ ਵੇਚਦਾ ਨਹੀਂ, ਨੀਲੀ ਰਾਵੀ ਦੀ ਮੈਂਹ ਆ, ਪਹਿਲੇ ਨੰਬਰ ਤੇ ਜਿਹੜਾ ਮੇਲੇ ਦੇ ਵਿੱਚ ਕਿਤੇ ਵੀ ਜੇਤੂ ਰਹੀ ਆ। ਠੀਕ ਆ ਜੀ, ਉਹਦੀ ਐਂਡ ਦੇ ਵਿੱਚ ਆਪਾਂ ਵੀਡੀਓ ਵਿਖਾਵਾਂਗੇ। ਬਾਕੀ ਬਾਈ ਜਗਦੀਪ ਨਾਲ ਕਰਦੇ ਆ ਗੱਲਬਾਤ, ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ, ਜਾਇਜ਼ ਕੀਮਤ ਕਰਾਵਾਂਗੇ ਸੱਜਣੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਾਕੀ ਵੀਰ ਭਰਾਵਾਂ ਵੇਖਣ ਵਾਲੇ ਸਾਰਿਆਂ ਨੂੰ ਦਿਵਾਲੀ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਵੀਰ ਜੀ।
ਮੁਬਾਰਕਾਂ ਜੀ ਆਪ ਜੀ ਨੂੰ। ਉਹ ਚੜ੍ਹਦੀ ਕਲਾ?
ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ ਦੀਆਂ।
ਚਲੋ ਸ਼ੁਕਰ ਆ। ਲਾਈਆਂ ਰੌਣਕਾਂ?
ਹਾਂਜੀ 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 ਵੀਰ ਜੀ ਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਮਾਲ ਲਿਆਂਦਾ ਕੀ
ਮਾਲ ਵੀਰ ਜੀ ਆਪਣੇ ਕੋਲ ਟੋਟਲ 15 ਝੋਟੀਆਂ ਸੀ ਤੇ ਜਿਨ੍ਹਾਂ ਦੇ ਵਿੱਚੋਂ ਆਪਾਂ ਕੱਲ 6-7 ਝੋਟੀਆਂ ਸੇਲ ਕਰ ਚੁੱਕੇ ਆ ਤੇ ਆਪਣੇ ਕੋਲ 6-7 ਵੈੜਾਂ ਅੱਜ ਮਤਲਬ ਜਿੰਨੀਆਂ ਵੀ ਹੈਗੀਆਂ, ਬਾਕੀ 20 ਤੋਂ ਰੱਖ ਕੇ ਮਤਲਬ 24-25 ਕਿਲੋ।
ਜੀ? ਜੀ 20-25 ਜਾਨਵਰ ਖੜੇ ਆ ਨਾ, ਕੋਈ ਝੋਟੀਆਂ ਲਾ ਲੇ, ਕੋਈ ਵਹਿੜਾਂ ਲਾ ਲੇ।
ਹਾਂ ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਬਾਕੀ ਦੁੱਧ ਦੇ ਵਿੱਚ ਗੁਰੂ ਰਾਮਦਾਸ ਦੀ ਮਿਹਰ ਹੈ ਵੀਰੇ, ਆਪਣੇ ਕੋਲ 25-26 ਕਿਲੋ ਤੱਕ ਤੇ ਝੋਟੀ ਆਈਟਮ ਦੇ ਖੜੀਆਂ ਵੀਰੇ।
ਕਿੰਨੇ ਤੋਂ ਕਿੰਨੇ ਦੁੱਧ ਦੀ ਕੁਐਸਟੀ ਵਾਲੇ ਖੜੀਆਂ ਏ?
ਹਾਂਜੀ ਹਾਂਜੀ। ਜੇ ਆਹ ਝੋਟੀ ਦੀ ਗੱਲ ਕਰਦੇ ਵੀਰੇ, ਅੱਜ ਸਹੀ 25 ਕਿਲੋ ਦੀ ਐਵਰੇਜ ਹੈ ਜੋ ਝੋਟੀ ਦੀ ਵੀਰੇ।
ਤੇ ਜਿਹੜੀਆਂ ਵਹਿੜਾਂ ਏ ਉਹ ਕਿੰਨੇ ਪਲੱਸ ਵਾਲੀਆਂ?
ਵੈੜਾਂ ਵੀਰੇ ਇੱਕ ਜਰਸੀ ਇੱਕ ਸਪੈਸ਼ਲ ਆ ਜਿਹੜੀ ਸਾਰੀ ਮੰਡੀ ਦੇ ਵਿੱਚ ਪਹਿਲਾ ਨਗੀਨਾ ਰਹੂਗਾ, ਜਿਹੜੀ ਗੱਲ ਕਰਨ ਵਾਲੀ ਆ, ਤੇ ਉਹ ਸਾਡੇ ਕੋਲ 30-32 ਕਿਲੋ ਤੱਕ ਵੱਛੀ ਖੜੀ ਆ ਦੀਆਂ।
ਠੀਕ ਹੈ ਜੀ। ਤੇ ਜਿਹੜੀਆਂ HF ਚ ਆ ਗਈਆਂ ਵਹਿੜਾਂ?
HF ਵੀਰੇ ਚਾਰ ਵੈੜਾਂ ਖੜੀਆਂ ਆਪਣੇ ਕੋਲ ਦੀਆਂ।
ਠੀਕ ਹੈ, ਕੋਈ 50 ਕੋਈ 60 ਵਾਲੀ ਹੈਗੀਆਂ?
ਨਹੀਂ, 60 ਵਾਲੀ ਨਹੀਂ ਆਪਣੇ ਕੋਲ ਮਿਲੂਗੀ, ਆਪਣੇ ਕੋਲ ਤੇ ਉੱਪਰ ਦੀ ਰੇਂਜ 'ਚ ਮਿਲ ਗਈਆਂ, ਆਰ ਪਾਰ ਦੀ ਬਾਜੀ ਵਾਲੀਆਂ ਦੀਆਂ।
ਠੀਕ ਆ, ਠੀਕ ਹੈ ਜੀ, ਕੋਈ ਗੱਲ ਨਹੀਂ, ਜਿੰਨੇ ਵਾਲੀਆਂ ਵੀ ਹੋਈਆਂ ਆਪਾਂ ਚਲੋ ਕਰਮ ਕਰ ਦੇਣਾ।
ਹਾਂਜੀ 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 ਹਾਂਜੀ।
ਇਹ ਤੋਂ ਸ਼ੁਰੂਆਤ ਕਰੀਏ ਝੋਟੀ ਤੋਂ, ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ ਝੋਟੀ ਵੀਰ ਜੀ, ਤੇ ਝੋਟੀ ਥੱਲੇ ਆਈਟਮ ਤੇ ਪੂਰਾ ਨਾਰਮਲ 25 ਕਿਲੋ ਦੁੱਧ ਤਿਆਰ ਹੈ ਵੀਰੇ ਦੇ।
ਠੀਕ ਆ, 25 ਲੀਟਰ ਇਹ ਸਭ।
ਇਹ ਵੀਰੇ ਜੇ ਵੀਰ ਦਾ ਵੀ ਇਹ ਸੌਦਾ ਹੋ ਗਿਆ ਝੋਟੀ ਦਾ ਆਪਣਾ, ਤੇ 25 ਕਿਲੋ ਦੀ ਆਪਾਂ ਓੜ ਦਿੱਤੀ ਉਹਨੂੰ ਘਰ ਤੱਕ ਵੀਰੇ ਦੀਆਂ, ਤੇ ਇੱਕ ਹਫ਼ਤੇ ਤੱਕ ਗਰੰਟੀ ਦਿੱਤੀ ਹੈ, ਜੇ ਮਤਲਬ 20 22 ਤੇ ਚੱਲੇ ਤਾਂ ਵੀ ਵਾਪਸ ਕਰਦੀ ਵੀਰੇ।
ਵਾਹ ਵਾਹ ਵਾਹ, ਇਹ ਤਾਂ ਉੱਤੇ ਤੇ ਫਿਰ ਰੱਬ ਦਾ ਨਾਂ ਹੀ ਆ ਜੀ।
ਹਾਂਜੀ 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 ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੋਰਾ ਚੈੱਕ ਕਰਵਾਈਏ।
ਆਹ ਖੋਲੀ
ਮਗਰ ਬੱਚਾ ਕੀ ਆ ਗਿਆ?
ਮਗਰ ਇਹਦੇ ਵੀਰੇ ਕੱਟਾ ਇਹਦੀ ਇਹ ਨਾ, ਹਾਂ ਇਹ ਥੋੜੀ ਖਾਲੀ ਕਰੀ ਜਾਂਦੇ ਆ ਅੱਧ ਪਚੱਧੀ।
ਠੀਕ ਆ, ਮੇਲ ਕਾਫ ਆ ਗਿਆ ਸੱਜਣੋ। ਤੇ ਬੱਚਾ ਉਧਰ ਵੱਜਾਂ ਦਾ।
ਹਾਂ ਇਹ ਖਾਲੀ ਕਰਤੀ ਹੈ ਝੋਟੀ ਵੀਰੇ, ਆ ਥੋੜੀ ਜਿਹੀ ਰਹਿ ਗਈ ਚੋਣ ਵਾਲੀ ਵੀਰੇ।
ਅੱਛਾ ਜੀ, ਠੀਕ ਹੈ। ਲਓ ਸੱਜਣੋ, ਚਵਾਈ ਜਿਹੜੀ ਸ਼ੁਰੂਆਤ ਹੋਈ ਹੋਣ ਦੀ ਸੀ, ਚਵਾਈ ਡਕਾਈ ਆ ਕੇ ਕਿ ਥੋੜੀਆਂ ਆਪਾਂ ਮੰਡੀ ਦਾ ਮੇਲਾ ਵਿਖਾਈਏ ਜ਼ਰੂਰ ਭੈਣ ਭਰਾਵਾਂ ਨੂੰ। ਸਿੰਗੀ ਸੁੰਗੀ ਚੰਗੀ ਲੱਗੀ ਹੈ ਬਿਲਕੁਲ।
ਟੌਪ ਦੀ ਸਿੰਗੀ ਆ।
ਤੇ ਬੱਚਾ ਲਾ ਕੇ ਇੱਕ ਬੰਨਿਓ ਜਿਹੜੀ ਕਾਨਸਾਨ ਹੋਈ ਪਈ ਆ, ਇਹ ਅੰਦਾਜ਼ਾ ਲਾਇਓ।
ਦੁੱਧ 25 ਕਿਲੋ ਇਸ ਝੋਟੀ ਦੇ ਕੋਲ ਆ, ਬਾਈ ਨੇ ਕਿਹਾ ਕਿ ਜੱਗੂ ਨੇ। ਤੇ ਇਹਦੀ ਕੀਮਤ ਜਾਇਜ਼ ਹੀ ਆ ਫਿਰ?
ਵੀਰੇ, 5.5 ਲੱਖ ਦੀ ਵੇਚੀ ਮੈਂ ਤੇ।
ਵਿਕ ਗਈ ਆ?
ਹਾਂ, ਵਿਕ ਗਈ ਹੈ, ਸੇਲ ਹੋ ਗਈ।
ਠੀਕ ਆ ਜੀ। ਚਲੋ ਮੇਲਾ ਵਿਖਾਉਣਾ ਚਾਹੀਦਾ ਭੈਣ ਭਰਾਵਾਂ ਨੂੰ ਨਾ।
ਨਾ ਨਾ, ਇੱਥੇ ਸੇਲ ਸਵੇਰੇ ਹੋਈ ਹੈ ਵੀਰੇ।
ਠੀਕ ਹੈ।
ਸਵੇਰੇ ਵੇਚੀ ਮੈਂ।
ਵਾਹ ਵਾਹ ਵਾਹ।
ਬਾਕੀ ਅੱਗੇ ਆ ਗਈ ਵੀਰੇ ਮੀਣੀ।
ਮੀਣੀ ਆ ਗਈ।
ਮੀਣੀ, ਹਾਂਜੀ।
ਇਹ ਤਿਆਰ ਏ?
ਇਹ ਵੀ ਤਿਆਰ ਹੈ ਵੀ, ਆਪਾਂ ਭਰਾ ਆਪਣੇ ਨੂੰ ਦੇਤੀ ਆ, ਲਾਗੇ ਖੜਾ ਦਿੰਦੇ ਆ ਤੇ
ਇਹਨੂੰ ਦੇਤੀ ਹੈ ਭਾਈ ਨੂੰ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹਾਂ, ਖਰੀਦਦਾਰੀ ਹੋ ਗਈ?
ਹਾਂਜੀ ਭਾਈ।
ਚਿੱਪ ਲਈ?
ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਦੀ ਲੈ ਲਈ?
6 ਲੱਖ ਦੀ ਲਈ।
6 ਲੱਖ ਦੀ?
ਹਾਂਜੀ ਹਾਂਜੀ।
ਠੀਕ ਹੈ, ਚਲੋ ਮਹਾਰਾਜ ਸੁਹਾਂਡਣੀ ਕਰੇ।
ਇਹ ਭਰਾ ਦੇ ਘਰ ਮਹੀਆਂ ਖੜੀਆਂ, ਮਤਲਬ 20 ਤੋਂ ਰੱਖ ਕੇ।
ਬਹੁਤ ਵਧੀਆ ਮੱਝਾਂ।
ਕਿਹੜਾ ਨਗਰ ਆਪ ਜੀ ਦਾ?
ਆਪਣਾ ਜੀਜਾ ਨਹੀਂ, ਪਿੰਡ ਮਜੀਠੇ ਲਾਗੇ।
ਠੀਕ ਹੈ, ਲਾਗੋ ਲਾਗੇ ਗਵਾਂਢ ਹੀ ਹੋ ਗਏ ਇਹਦੇ।
ਇਹ ਮਸ਼ਹੂਰ ਹੈ ਵੀਰੇ ਆਪਣੇ ਵੀਰੇ, ਮਤਲਬ ਗੇਮਾਂ ਦੇ ਵੀ ਚੰਗੇ ਖਿਡਾਰੀ ਰਹੇ ਇਹਦੇ।
ਵਾਹ ਵਾਹ ਜੀ। ਤੇ ਤੋਰਾ ਚੈੱਕ ਕਰਵਾ ਦਈਏ ਫਿਰ ਇਹਦਾ ਥੋੜਾ ਜਿਹਾ। ਲਓ ਸੱਜਣੋ, ਦੂਜਾ ਸੂਆ ਇਹ, ਬਿਲਕੁਲ ਜੈਡ ਬਲੈਕ ਝੋਟੀ ਆ, ਵੱਡੇ ਢਾਂਚੇ 'ਚ ਆ। ਬਾਕੀ ਆਸ ਜਿਹੜਾ ਗੱਭਣ ਡੰਗਰ ਹੁੰਦਾ ਨਾ, ਉਹਦੇ ਤੇ ਡਿਪੈਂਡ ਹੁੰਦਾ ਕਿ ਕਿੰਨਾ ਸੇਵਾ ਦੇ ਇਹਨੇ ਦੁੱਧ ਦੇਣਾ। ਉਹਦੀ ਗੱਭਣ ਦੀ ਕਿਤੇ ਵੀ ਗਰੰਟੀ ਨਹੀਂ ਹੁੰਦੀ। ਅੰਦਾਜ਼ਾ ਹੀ ਲਾਇਆ ਜਾਂਦਾ ਕਿ 20 ਕਿਲੋ ਕੱਢੂਗੀ ਜਾਂ 25 ਕਿਲੋ ਕੱਢੂਗੀ। ਸੋਏ ਸਵਾਏ ਪਸ਼ੂ ਦਾ ਇਹ ਹੋ ਜਾਂਦਾ ਕਿ ਜਿੰਨਾ ਦੁੱਧ ਬਿਲਕੁਲ ਚਵਾਈ ਹੋਣ ਡਿਆ, ਓਨਾ ਪ੍ਰੋਪਰ ਦੱਸਿਆ ਜਾਂਦਾ।
ਆ ਸਿੰਗ ਵੀ
ਤੇ ਝੋਟੀ ਚੰਗੀ ਆ। ਚਲੋ, ਦਿਵਾਲੀ ਦਾ ਮੇਲਾ ਪਹਿਲੋਂ ਜਿੱਤ ਲਿਆ। ਆਪ ਜੀ ਨੂੰ ਮੁਬਾਰਕਾਂ ਦਿਵਾਲੀ ਦਾ ਜਿਹੜਾ ਤੋਹਫਾ ਤੁਹਾਂ ਖਰੀਦਦਾਰੀ ਕਰ ਲਈ ਹਨਾ। ਤੇ ਅੱਗੇ ਤੀਜੇ ਨੰਬਰ ਤੇ ਆ ਗਈ ਵੈੜ।
ਇਹ ਵੈੜ ਵੀਰੇ ਗੱਭਣ ਆ ਦੀਆਂ।
ਅੱਛਾ, ਤਿਆਰੀ ਤੇ ਆ।
ਹਾਂ, ਹਾਲੀ ਕੱਚੀ ਆ ਵੀਰੇ, 12-13 ਦਿਨ ਦੀ ਕੱਚੀ ਆ।
ਕਿਆ ਬਾਤ ਹੈ। ਨਾੜਾਂ ਨੂੜਾਂ ਚੰਗੀਆਂ ਚੌਂਕਦੀਆਂ ਹੈ। ਦਿਨ ਕਿੰਨੇ ਰਹਿ ਗਏ ਜੀ?
ਇਹਦੇ 12-13 ਦਿਨ ਦੀ ਕੱਚੀ ਆ ਵੀਰ ਜੀ।
ਤੋਰੀਂ ਬਈ। 12-13 ਦਿਨ ਦੀ ਕੱਚੀ ਆ ਹਨਾ। ਦੂਜਾ ਸੂਆ ਆ ਗਈ, ਤੀਜਾ?
ਦੂਜਾ ਸੂਆ ਵੀਰੇ ਜੀ।
ਲਓ ਜੀ, ਲਿਓ। ਕਿੰਨੇ ਕੁ ਪਲੱਸ ਵਾਲੀ ਚੱਲੂਗੀ?
ਹਾਂਜੀ।
ਕਿੰਨੇ ਕੁ ਪਲੱਸ ਵਾਲੀ ਚੱਲੂਗੀ?
ਹਾਂ, ਇਹ ਵੀਰੇ ਕੱਢੂਗੀ 27-28 ਕਿਲੋ ਦਊਗੀ।
ਠੀਕ ਆ, ਇਹ ਮਾਨ ਸਾਹਿਬ ਨੂੰ ਪੁੱਛ ਲਈਏ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਕੀ ਹਾਲ, ਠੀਕ ਜੀ?
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਚਲੋ ਸ਼ੁਕਰ ਹੈ ਜੀ। ਤੇ ਇਹਦਾ ਰੇਟ ਕੀ ਰਹਿ ਗਿਆ?
ਇਹ ਵੀਰੇ ਦੇ ਦਾਂਗੇ 1.5 ਲੱਖ ਦੀ ਵੱਛੀ ਦਵਾਂਗੇ।
1.5 ਲੱਖ ਦੀ। ਠੀਕ ਹੈ ਜੀ, ਓਕੇ। ਅੱਗੇ ਸਪੈਸ਼ਲ ਜਰਸੀ ਹਨਾ?
ਬ੍ਰਾਂਡ ਹੈ।
ਵਾਹ ਵਾਹ ਵਾਹ, ਕੀ ਬਾਤ ਹੈ। ਥਣ ਬਹੁਤ ਸੋਹਣਾ ਲੱਗਾ ਹੈ।
ਥਣ ਪੂਰਾ ਫੁੱਲ ਕੁਆਲਿਟੀ ਆ।
ਇਹ ਕਿਹੜਾ ਥਣ ਹੈ ਮਾਨ ਸਾਹਿਬ?
ਇਹ ਭਾਜੀ ਕੱਲਾ ਕੱਲਾ ਪੀੜ੍ਹੀਆਂ ਦੇ ਇੱਦਾਂ ਦਾ ਪਾਵੇ ਨਹੀਂ ਕਿ ਇਦਾਂ ਥਣ ਲੱਗਾ ਜੀ।
ਸੁੰਬੇ ਵਾਲਾ ਕਹਿ ਸਕਦੇ ਆ।
ਸੁੰਬੇ ਵਾਲਾ ਥਣ ਕਹਿ ਸਕਦੇ ਤੇ ਪੋਲੀ ਵੇਖੋ ਕਿੰਨੀ ਹੈ।
ਵਾਹ ਵਾਹ।
ਜਿੰਨਾ ਲੇਵਾ ਹੋਣਾ ਇਹਦੋਂ ਵੱਧ ਥੱਬਾ ਲੰਮੇ ਪੈ ਪੈ ਸੂ।
ਕੀ ਬਾਤ ਹੈ। ਇਹ ਸਪੈਸ਼ਲ ਆ ਹਾਂ, ਮੰਡੀ ਦਾ ਸ਼ਿੰਗਾਰ। ਲਓ ਜੀ, ਜਰਸੀ ਪੰਜਾਬ ਵਾਲੀ ਵੱਡੇ ਢਾਂਚੇ 'ਚ। ਲਓ ਜੀ, ਆਹ ਮੁਖੜਾ ਵਿਖਾਇਓ ਅੱਗੋਂ ਨਾਲੇ।
ਲਓ ਬਾਬਾ ਜੀ।
ਲਓ ਜੀ, ਚਲੋ ਜੀਂਦੀ ਰਵੇ।
ਤੇ ਬਾਈ ਜਗਦੀਪ ਸਿੰਘ ਦਾ ਰੇਟ?
ਇਹਦਾ 2,25,000 ਰੁਪਏ ਵੀਰੇ।
ਤੇ 25 ਡਿਸਕਾਊਂਟ ਕਰ ਦਈਏ?
ਕਰ ਦਾਂਗੇ, 2 ਲੱਖ ਦੀ ਦੇ ਦਾਂਗੇ।
ਵਾਹ ਵਾਹ ਵਾਹ। ਲਓ ਸੱਜਣੋ, ਦਿਵਾਲੀ ਦੀ ਆਫਰ ਆ, 25,000 ਡਿਸਕਾਊਂਟ ਹੋ ਕੇ 2 ਲੱਖ ਦੀ ਪੂਰੇ ਦੀ ਮਿਲ ਜੂਗੀ।
ਹਾਂ, ਕੱਚੀ ਹੈ ਵੀਰੇ ਹਲੀ, ਇਹ ਵੀ 13 14 ਦਿਨ ਦੀ ਵੱਡੀ ਵੀਰੇ। ਹਾਂਜੀ ਹਾਂਜੀ, 2 ਲੱਖ ਦੀ ਦੇ ਦਾਂਗੇ ਵੱਡੀ ਵੀਰੇ।
ਜਗਦੀਪ ਡੇਅਰੀ ਫਾਰਮ ਹਨਾ, ਪਹੁੰਚ ਕੇ ਮੇਲਾ ਲੁੱਟ ਲਿਓ।
ਹਾਂਜੀ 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 ਵੀਰੇ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।